ਕਿਹੜੀ ਜਗ੍ਹਾ ਤੋਂ ਪਿੰਡ ਸੇਖਾ ਜਿਲ੍ਹਾ ਬਰਨਾਲ ਤੋਂ ਜੀ ਅੱਛਾ ਤੁਹਾਨੂੰ ਅਸੀਂ ਬੋਡੀ ਸਰਵਿਸ ਪਾਇਕ ਦਿੱਤਾ ਸੀ ਉਹ ਵਰਤਣ ਤੋਂ ਪਹਿਲਾਂ ਤੁਹਾਨੂੰ ਕੀ ਦਿੱਕਤਾਂ ਸੀ ਨੀਂਦ ਗਏ ਤਾਂ ਆਹ ਪ੍ਰੋਬਲਮ ਸੀ ਮਿਰਗੀ ਦੇ ਤੌਰੇ ਦੀ ਪ੍ਰੋਬਲਮ ਕਿੰਨੇ ਟਾਈਮ ਤੋਂ ਸੀ ਤੁਹਾਨੂੰ 12 ਸਾਲ ਤੋਂ ਜੀ ਅੱਛਾ 12 ਸਾਲ ਤੋਂ ਤੁਸੀਂ ਕੋਈ 12 ਸਾਲ ਤੋਂ ਇਲਾਜ ਨਹੀਂ ਕਰਵਾਇਆ ਆਪਣਾ ਕਰਵਾਇਆ ਸੀ ਜੀ ਉਹ ਜ ਮੈਂ ਗੋਲੀ ਸੁਬਾ ਖਾਂਦੀ ਸੀ ਤਸਨੀਰ ਆਉਂਦੀ ਸੀ ਤਿੰਨ ਡੰਗ ਗੋਲੀ ਖਾਣੀ ਸੀ ਨੀਂਦ ਹੋਰਾਂ ਚਾ ਵੀ ਘੰਟੇ ਅੱਛਾ ਉਹਦੇ ਨਾਲ ਤੁਹਾਨੂੰ ਨੀਂਦ ਹੀ ਆ ਜਾਂਦੀ ਸੀ ਕਿ ਅਸੀਂ ਮਿਰਗੀ ਦੇ ਤੌਰੇ ਦਾ ਕੋਈ ਰਿਜ਼ਲਟ ਨਹੀਂ ਮਿਲ ਰਿਹਾ ਸੀ ਨਹੀਂ ਜੀ ਮੈਨੂੰ अच्छा ਹੁਣ ਤੁਸੀਂ ਆਪਣਾ ਬੋਡੀ ਸਰਵਿਸ ਪੈ ਕਦ ਵਰਤਿਆ ਇਹਦੇ ਨਾਲ ਤੁਹਾਡੀ ਕਿਵੇਂ ਹੈ ਦਿੱਕਤ ਜੀ ਮੈਨੂੰ 2 ਹਫਤੇ ਚ ਵਾਰ ਸਰਵਿਸ ਵਰਤਣ ਨਾਲ ਪਤਾ ਲੱਗੇ ਸੀ 2 ਹਫਤੇ ਚ ਵੀ ਠੀਕ ਹੋਣ ਲੱਗ ਗਈ ਸੀ ਮੈਨੂੰ ਵੀ ਫੀਲ ਕਰਨ ਲੱਗੀ ਸੀ ਮੈਂ ਠੀਕ ਹਾਂ ਅੱਛਾ ਤੁਸੀਂ ਜਿਵੇਂ ਚੱਕਰ ਖਾ ਕੇ ਡਿੱਗ ਪੈਂਦੇ ਸੀਗੇ ਹੁਣ ਜਿਕੇ ਕਦੇ ਡਿੱਗੇ ਬਥਰਾਂ ਹੁਣ ਚੱਕਰ ਵੀ ਨਹੀਂ ਆਉਂਦਾ ਸਿਰ ਦਰਦ ਵੀ ਕਦੇ ਨਹੀਂ ਹੋਇਆ ਕੁਝ ਨਹੀਂ ਹੋਇਆ ਪਾਸੇ ਅੱਛਾ ਇੱਕ ਤੁਸੀਂ ਸੁਸਤੀ ਜੀ ਕਹਿੰਦੇ ਸੀ ਬੋਡੀ ਨੂੰ ਰਹਿੰਦੀ ਹੈ ਹਾਂਜੀ ਸਸਤਿਆਂ ਦੇ ਨਾਲ ਠੀਕ ਆ ਬਿਲਕੁਲ ਜੀ ਓਕੇ ਇੱਕ ਤੁਸੀਂ ਕਹਿੰਦੇ ਸੀ ਵੀ ਮੈਨੂੰ ਲੇਡੀਜ਼ ਪ੍ਰੋਬਲਮ ਸੀ ਜਿਵੇਂ ਤੁਹਾਨੂੰ ਡੇਟ ਆਈ ਤੋਂ ਜਿਹੜਾ ਪੀਰੀਅਡ ਆਇਆ ਤੋਂ ਤੁਹਾਨੂੰ ਦਰਦ ਹੁੰਦਾ ਸੀਗਾ ਹਾਂਜੀ ਉਹ ਬਿਲਕੁਲ ਠੀਕ ਆ ਦਰਦ ਨਹੀਂ ਹੁੰਦਾ ਜੀ ਅਸਲ ਲੱਤਾਂ 'ਚ ਦਰਦ ਕਹਿੰਦੇ ਸੀ ਹੁੰਦਾ ਇੱਕ ਬਿਲਕੁਲ ਠੀਕ ਆ ਲੱਤਾਂ ਮਤਲਬ ਸਾਰੇ ਸਰੀਰ ਦੇ ਸਰਵਸ ਹੋ ਹੀ ਜਾਂਦਾ ਇੱਕਦਮਾਂ ਦੇ ਓਕੇ ਬਿਲਕੁਲ ਦਰਦ ਨਹੀਂ ਹੁੰਦਾ ਮਤਲਬ ਵੈਰੀ ਗੁੱਡ ਤੁਹਾਨੂੰ ਅੱਜ ਕਿਸੇ ਵੀ ਕਿਸਮ ਦੀ ਪ੍ਰੋਬਲਮ ਨਹੀਂ ਹੈਗੀ ਕੋਈ ਵੀ ਤੁਸੀਂ ਅੱਜ ਦਵਾਈ ਨਹੀਂ ਲੈ ਰਹੇਗੇ ਤੁਹਾਡਾ ਇਹ ਰਿਜ਼ਲਟ ਦੇਖਣਗੇ ਸੋਸ਼ਲ ਮੀਡੀਆ ਤੇ ਭੈਣ ਭਾਈ ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਕੀ ਸਲਾਹ ਦੇਣਾ ਚਾਹੋਗੇ ਬਾਡੀ ਸਰਵਿਸ ਪੈਕ ਬਾਰੇ ਮੈਨੂੰ ਇਹ ਸਲਾਹ ਦਵਾਂਗੀ ਜਦੋਂ ਵੀ ਮੇਨੂੰ 1 ਵਾਰ ਸਾਲ ਦੀ ਪ੍ਰੋਬਲਮ ਠੀਕ ਹੋ ਗਈ ਤਾਂ ਉਹਨਾਂ ਨੂੰ ਕਿਉਂ ਠੀਕ ਨੇ WhatsApp ਥਰੂ ਵਰਤ ਠੀਕ ਹੈ ਜੀ